ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਖੰਨਾ ਪੁਲਿਸ ਤੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੂੰ ਭਾਰੀ ਕਾਮਯਾਬੀ ਮਿਲੀ ਹੈ। ਇੱਕ ਆਨਲਾਈਨ ਸਾਈਬਰ ਧੋਖਾਧੜੀ ਦੇ ਵੱਖ-ਵੱਖ ਕੇਸਾਂ ਵਿੱਚ 9 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜਦ ਵੀ ਕਿਸੇ ਵੀ ਵਿਕਟਿਮ ਦੇ ਨਾਲ ਆਨਲਾਈਨ ਸਾਈਬਰ ਫਰਾਡ, ਸਾਈਬਰ ਧੋਖਾਧੜੀ ਹੁੰਦੀ ਹੈ, ਤਾਂ ਇਹ 1930 ਤੇ ਕੰਪਲੇਂਟ ਕਰਕੇ ਜਿਹੜੇ ਖਾਤਾ ਧਾਰਕ ਹੁੰਦਾ ਹੈ, ਜਿਹਦੇ ਖਾਤੇ 'ਚ ਪੈਸੇ ਪਾਏ ਹੁੰਦੇ ਨੇ, ਉਹ ਫਰੀਜ਼ ਹੋ ਜਾਂਦੇ ਨੇ ਅਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਂਦੀ ਹੈ। ਇਹਨਾਂ ਤੋਂ ਸਾਨੂੰ ਇੰਟੀਮੇਸ਼ਨ ਮਿਲੀ ਸਤੰਬਰ 2025 'ਚ, ਪਿਛਲੇ ਸਾਲ, ਕਿ ਖੰਨਾ ਦੇ ਵੱਖ-ਵੱਖ ਬੈਂਕਾਂ ਦੇ ਜਿਹੜੀ ਬ੍ਰਾਂਚਾਂ ਨੇ, ਉਹਨਾਂ ਦੇ ਵਿੱਚ ਇਹੋ ਜਿਹੇ 53 ਬੈਂਕ ਅਕਾਊਂਟ ਨੇ, ਜਿਨ੍ਹਾਂ ਦੇ ਥਰੂ ਤਕਰੀਬਨ 44 ਲੱਖ ਦੀ ਧੋਖਾਧੜੀ ਹੋਈ ਹੈ ਪੂਰੇ ਇੰਡੀਆ 'ਚ। ਇਸ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਮੀਡੀਏਟਲੀ ਐਫਆਈਆਰ ਰਜਿਸਟਰ ਹੋਈ ਇਹਨਾਂ ਮਿਊਲ ਅਕਾਊਂਟਾਂ ਦੇ ਸੰਬੰਧੀ ਅਤੇ ਤਫਤੀਸ਼ ਅਮਲ ਵਿੱਚ ਲਿਆਈ ਗਈ। ਇਹ ਇਹੋ ਜਿਹੇ ਮਿਊਲ ਅਕਾਊਂਟ ਬਣਾ ਕੇ ਇਹਨਾਂ ਦੇ ਵੱਖ-ਵੱਖ ਮੋਡਸ ਆਪਰੈਂਡਾਈ ਨੇ, ਜਿਵੇਂ ਕਿ ਇੱਕ ਮੋਡਸ ਆਪਰੈਂਡਾਈ ਵਿੱਚ ਐਦਾਂ ਹੁੰਦਾ ਹੈ ਕਿ ਜਿਵੇਂ ਹੀ ਸਾਈਬਰ ਫਰਾਡ ਠੱਗੀ ਹੋਈ ਤੇ ਪੈਸੇ ਆਏ ਅਕਾਊਂਟ ਵਿੱਚ, ਇਮੀਡੀਏਟਲੀ ਇਹ ਵਿਡਰਾਅ ਕਰਾ ਲੈਂਦੇ ਨੇ। ਜਿਹੜਾ ਇਹ ਮਿਊਲ ਅਕਾਊਂਟ ਹੋਲਡਰ ਹੈ, ਇਹਨੂੰ ਨਾਲ ਇਹਨਾਂ ਦਾ ਇੱਕ ਅਕਿਊਜ਼ਡ ਬੈਂਕ ਜਾ ਕੇ ਉਹ ਨਾਲ ਦੀ ਨਾਲ ਵਿਡਰਾਅ ਕਰਾ ਲੈਂਦੇ ਨੇ, ਜਾਂ ਫਿਰ ਕੋਈ ਆਨਲਾਈਨ ਟ੍ਰਾਂਜੈਕਸ਼ਨ ਹੁੰਦੀ ਹੈ, ਉਹ ਕਰਾ ਲੈਂਦੇ ਨੇ। ਇਹਨਾਂ ਦੇ ਵਿੱਚੋਂ ਇੱਕ ਸਿਕਿਉਰਿਟੀ ਗਾਰਡ ਵੀ ਸੀ, ਜਿਹੜਾ ਕਿ ਉਹ ਬੰਦੇ ਤੇ ਨਿਗਰਾਨੀ ਰੱਖਦਾ ਸੀ ਤਾਂ ਕਿ ਉਹ ਬਾਹਰ ਜਾ ਕੇ ਜਿਹੜੇ ਠੱਗ ਨੇ ਉਹਨਾਂ ਨੂੰ ਅੱਗੇ ਨਾ ਠੱਗ ਲਏ, ਉਹਨਾਂ ਦੇ ਪਹਿਲਾਂ ਹੀ ਪੈਸੇ ਨਿਕਾਲ ਕੇ। ਨਾਲ ਦੀ ਨਾਲ ਇੱਕ ਹੋਰ ਨੈਟਵਰਕ ਸਾਹਮਣੇ ਆਇਆ ਹੈ, ਜਿਹਦੇ ਵਿੱਚ ਸੁਰਿੰਦਰ ਏਲੀਅਸ ਡਿਪਟੀ ਪਹਿਲਾਂ ਅਰੈਸਟ ਕੀਤਾ ਗਿਆ। ਇਹ ਲੁਧਿਆਣੇ ਦਾ ਹੈ। ਇਹਨੇ ਵੀ ਵੱਖ-ਵੱਖ ਅਕਾਊਂਟਸ ਖੋਲੇ ਸੀ ਇੱਕ ਵਿੱਕੀ ਪ੍ਰਸਾਦ ਨਾਮਕ ਦੋਸ਼ੀ ਲਈ। ਵਿੱਕੀ ਪ੍ਰਸਾਦ ਅੱਗੇ ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ। ਹੁਣ ਜਿਹੜਾ ਇਹ ਵਾਲਾ ਨੈਟਵਰਕ ਹੈ ਵੱਖਰਾ, ਇਹਦੇ ਵਿੱਚ ਵਿੱਕੀ ਪ੍ਰਸਾਦ ਨੇ ਨਾ ਸਿਰਫ ਵੱਖ-ਵੱਖ ਖਾਤੇ ਖੋਲੇ ਇਹੋ ਜਿਹੇ ਮਿਊਲ ਅਕਾਊਂਟਸ ਧੋਖਾਧੜੀ ਨੂੰ ਅੰਜਾਮ ਦੇਣ ਲਈ, ਨਾਲ ਹੀ ਇਹਨੇ ਸ਼ੈਲ ਕੰਪਨੀਆਂ ਵੀ ਖੋਲੀਆਂ, ਜਿੱਥੇ ਇਹਨਾਂ ਨੇ ਪੈਸੇ ਘੁਮਾ ਕੇ ਲੋਕਾਂ ਨੂੰ ਵੀ ਠੱਗਿਆ ਹੈ ਤੇ ਜੀਐਸਟੀ ਡਿਪਾਰਟਮੈਂਟ ਨੂੰ ਵੀ ਠੱਗਿਆ ਹੈਗਾ, ਫਰਜ਼ੀ input tax credit, ITC claim ਕਰਕੇ। ਇਹ ਤੋਂ ਪਿੱਛੇ ਦੇ ਬੈਕਵਰਡ ਵਿੱਚ ਅਸੀਂ ਹੋਰ ਦੋਸ਼ੀ ਫੜੇ। ਇੱਕ ਰਾਮਤਨ ਹੈ, ਇਹ ਵੀ ਮੰਡੀ ਗੋਬਿੰਦਗੜ੍ਹ ਦਾ ਹੈ। ਇਹ ਵੀ ਅਗੇਨ ਇੱਕ ਖਾਤਾ ਪ੍ਰੋਵਾਈਡਰ ਹੈ। ਰਾਮਤਨ ਦੇ ਨਾਲ ਜਿਹੜਾ ਇਸ ਗੈਂਗ ਵਿੱਚ ਕੰਮ ਕਰਦਾ ਸੀ, ਉਹਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ ਤੇ ਇਹ ਵੀ ਇਹ ਜਾਲੀ ਬਿੱਲ ਬਣਾਉਣ ਦਾ ਕੰਮ ਕਰਦਾ ਸੀ। ਸੋ ਇਸ ਤਰ੍ਹਾਂ ਤਕਰੀਬਨ 9 ਦੋਸ਼ੀਆਂ ਨੂੰ ਖੰਨਾ ਪੁਲਿਸ ਨੇ ਬੜੀ ਗਹਿਰਾਈ ਨਾਲ ਤਫਤੀਸ਼ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਹੈ ਕਿ ਜਿਹੜੇ ਇਹ ਮੁੱਖ ਦੋਸ਼ੀ ਨੇ, ਇਨਕਲੂਡਿੰਗ ਆਲੀਆ ਅਹਿਮਦ, 129 ਕੰਪਲੇਂਟਾਂ ਆਲ ਓਵਰ ਇੰਡੀਆ ਇਹਨੇ ਲੋਕਾਂ ਨੂੰ ਉਹਦੇ ਅੰਦਰ ਠੱਗਿਆ ਹੈ, ਜਿਨ੍ਹਾਂ ਦੇ ਵਿੱਚ ਇਹ ਸਾਰੇ ਦੋਸ਼ੀਆਂ ਦੇ ਖਿਲਾਫ ਟੋਟਲ 200 ਕੰਪਲੇਂਟਾਂ ਨੇ। ਆਲ ਓਵਰ ਇੰਡੀਆ 38 ਕਰੋੜ ਦੀ ਇਹਨਾਂ ਨੇ ਧੋਖਾਧੜੀ ਕੀਤੀ ਹੈ। ਜਿਹੜੇ ਇਹ 9 ਦੋਸ਼ੀ ਗ੍ਰਿਫਤਾਰ ਹੋਏ ਨੇ, ਇਹ ਪੂਰੇ ਭਾਰਤ ਵਿੱਚ 200 ਕੰਪਲੇਂਟਾਂ ਵਿੱਚ ਫਿਗਰ ਹੁੰਦੇ ਨੇ ਤੇ ਤਕਰੀਬਨ ਇਹਨਾਂ ਨੇ 78 ਕਰੋੜ ਦੀ ਠੱਗੀ ਮਾਰੀ ਹੈਗੀ ਹੈ ਭਾਰਤ ਦੇ ਸਾਰੇ ਨਾਗਰਿਕਾਂ ਨਾਲ।